ਯੁੱਧ ਨਸ਼ਿਆਂ ਵਿਰੁੱਧ, ਅਸੀਂ ਨਸ਼ਿਆਂ ਦੇ ਖਿਲਾਫ ਆਰ-ਪਾਰ ਦੀ ਲੜਾਈ ਲੜ ਰਹੇ ਹਾਂ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਸਪਲਾਈ ਲਾਈਨ ਤੋੜੀ ਗਈ, ਨਸ਼ਿਆਂ ਦੇ ਸੌਦਾਗਰ ਜੇਲ੍ਹ ਭੇਜੇ ਗਏ, ਨਸ਼ੇ ਤਸਕਰਾਂ ਨੇ ਜੋ ਨਜਾਇਜ਼ ਕਮਾਈਆਂ ਕਰਕੇ ਬਿਲਡਿੰਗਾਂ ਬਣਾਈਆਂ, ਪ੍ਰਾਪਰਟੀਆਂ ਬਣਾਈਆਂ, ਘਰ ਬਣਾਏ, ਉਹਨਾਂ ਤੇ ਬੁਲਡੋਜ਼ਰ ਚੱਲੇ ਤੇ ਚੱਲ ਰਹੇ ਨੇ। ਤੇ ਜਿਹੜੇ ਨਸ਼ਾ ਪੀੜਤ ਨੇ, ਜਿਹੜੇ ਉਹਨਾਂ ਦੀਆਂ ਚਾਲਾਂ ਦਾ ਸ਼ਿਕਾਰ ਹੋ ਗਏ, ਉਹਨਾਂ ਦੇ ਮੁੜ ਵਸੇਵੇ ਵਾਸਤੇ, ਉਹਨਾਂ ਦੇ ਇਲਾਜ ਵਾਸਤੇ ਸਪੈਸ਼ਲ ਪ੍ਰਬੰਧ ਕੀਤੇ ਜਾ ਰਹੇ ਨੇ। ਸਾਡਾ ਸੂਬਾ ਬਾਰਡਰ ਨਾਲ ਲੱਗਿਆ ਹੋਇਆ, ਪੰਜ ਸੌ ਬੱਤੀ ਕਿਲੋਮੀਟਰ ਸਾਡਾ ਪਾਕਿਸਤਾਨ ਦੇ ਨਾਲ ਬਾਰਡਰ ਸਾਂਝਾ ਹੈ। ਹਰ ਰੋਜ਼ ਉਧਰਲੇ ਪਾਸਿਓਂ ਕੋਈ ਨਾ ਕੋਈ ਗੈਰ ਸਮਾਜਿਕ ਗਤੀਵਿਧੀਆਂ ਦੇਖਣ ਨੂੰ ਮਿਲਦੀਆਂ ਨੇ। ਚਾਰ ਸੌ ਅਠਾਨਵੇਂ ਡਰੋਨ ਗਤੀਵਿਧੀਆਂ ਫੜੀਆਂ, ਦੋ ਸੌ ਛਪੰਜਾ ਡਰੋਨ ਬਰਾਮਦ ਕੀਤੇ। ਸਰਹੱਦ ਪਾਰ ਤੋਂ ਡਰੋਨ ਰੋਕਣ ਵਾਸਤੇ ਤਿੰਨ ਬਾਜ ਅੱਖ ਐਂਟੀ ਡਰੋਨ ਸਿਸਟਮ ਸਥਾਪਿਤ ਕੀਤੇ ਹੋਏ ਨੇ, ਕਿਉਂਕਿ ਡਰੋਨ ਜਿਹੜੇ ਨੇ ਉਹਨਾਂ ਦੇ ਵਿੱਚ ਨਸ਼ਾ ਵੀ ਆਉਂਦਾ ਹੈ। ਜਿਹੜਾ ਵੀ ਨਾਗਰਿਕ ਆਪਣੇ ਪਿੰਡ ਨੂੰ ਨਸ਼ਿਆਂ ਵਿਰੁੱਧ ਜੰਗ 'ਚ ਸ਼ਾਮਲ ਕਰਨਾ ਚਾਹੁੰਦਾ ਹੈ, ਉਹਦੇ ਵਾਸਤੇ ਅਠਾਨਵੇਂ ਨੌ ਸੌ ਇਕਾਨਵੇਂ double zero double zero two, nine eight nine nine one zero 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 two number ਤੇ ਮਿਸ ਕਾਲ ਕਰਕੇ ਉਹ ਰਜਿਸਟਰ ਹੋ ਸਕਦਾ ਹੈ। ਮੇਰੀ ਨਿਗਰਾਨੀ ਵਾਲੀ ਟੀਮ ਜਿਹੜੀ ਹੈ ਉਹ ਰਜਿਸਟਰਡ ਹੋਏ ਵਿਅਕਤੀਆਂ ਤੱਕ ਖੁਦ ਪਹੁੰਚ ਕਰੂਗੀ, ਤਾਂ ਕਿ ਆਪਾਂ ਇਹਨੂੰ ਲੋਕ ਲਹਿਰ ਬਣਾ ਕੇ ਆਪਣੇ ਸੂਬੇ ਨੂੰ ਨਸ਼ਾ ਮੁਕਤ ਬਣਾ ਸਕੀਏ। ਪਿੰਡ ਤੇ ਵਾਰਡਾਂ 'ਚ ਨਸ਼ਿਆਂ ਦੇ ਖਾਤਮੇ ਵਾਸਤੇ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ। ਨਸ਼ੇ 'ਚੋਂ ਬਾਹਰ ਕੱਢਣ ਵਾਲੇ ਵਿਅਕਤੀਆਂ ਨੂੰ ਪਿੰਡਾਂ ਦੇ ਪਹਿਰੇਦਾਰ ਤੇ ਸੂਰਮਿਆਂ ਦੇ ਦਰਜੇ ਦਿੱਤੇ ਜਾਣਗੇ। ਸੋ ਸਿਹਤਯਾਬ ਜਿਹੜੇ ਹੋ ਗਏ ਨਸ਼ਾ ਛੱਡ ਕੇ, ਉਹਨਾਂ ਨੂੰ ਹੁਨਰਮੰਦ ਬਣਾਉਣ ਵਾਸਤੇ ਸਿਖਲਾਈ ਵੀ ਸਕਿੱਲ ਡਿਵੈਲਪਮੈਂਟ ਦੇ ਅੰਤਰਗਤ ਦਿੱਤੀ ਜਾ ਰਹੀ ਹੈ, ਤਾਂ ਕਿ ਉਹ ਇਹ ਮਹਿਸੂਸ ਨਾ ਕਰਨ ਕਿ ਸ਼ਾਇਦ ਅਸੀਂ ਸਮਾਜ ਤੋਂ ਘਟ ਗਏ।
ਤੇ ਖੇਡਾਂ ਵਾਸਤੇ, ਤਾਂ ਕਿ ਉਹਨਾਂ ਬੱਚਿਆਂ ਨੂੰ ਜਾਂ ਸਾਡੇ ਨੌਜਵਾਨਾਂ ਨੂੰ ਇੱਧਰ ਉੱਧਰ ਜਿਹੜੀ ਸੋਚ ਭਟਕਾਉਣ ਤੋਂ ਰੋਕਣ ਲਈ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ, ਪੰਜਾਬ 'ਚ ਤਿੰਨ ਹਜ਼ਾਰ ਤਿਰਾਸੀ ਪੇਂਡੂ ਖੇਡ ਮੈਦਾਨ ਤਿਆਰ ਕੀਤੇ ਜਾ ਰਹੇ ਨੇ। ਤੇ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਤਿੰਨ ਤਿੰਨ ਪੀੜ੍ਹੀਆਂ ਜਿਹੜੀਆਂ ਇੱਕੋ ਗਰਾਊਂਡ 'ਚ ਖੇਡ ਰਹੀਆਂ ਨੇ। ਪੋਤਾ ਵੀ ਉਸੇ ਗਰਾਊਂਡ 'ਚ, ਦਾਦਾ ਵੀ ਉਸੇ ਗਰਾਊਂਡ 'ਚ ਤੇ ਉਸ ਪੋਤੇ ਦਾ ਜਿਹੜਾ ਬਾਪੂ ਹੈ ਉਹ ਵੀ ਉਸੇ ਗਰਾਊਂਡ 'ਚ। ਤਿੰਨ ਤਿੰਨ ਪੀੜ੍ਹੀਆਂ ਇੱਕੋ ਗਰਾਊਂਡ 'ਚ ਖੇਡ ਰਹੀਆਂ ਨੇ ਤੇ ਬਹੁਤ ਸਾਰੀਆਂ ਮੱਲਾਂ ਵੀ ਮਾਰ ਰਹੇ ਨੇ। ਸਾਡੇ ਬੱਚੇ ਖੇਡਾਂ ਦੇ ਵਿੱਚ ਬਹੁਤ ਅੱਗੇ ਵਧ ਰਹੇ। ਜੇ ਸਿਹਤ ਦੀ ਗੱਲ ਕਰੀਏ ਤਾਂ ਹੁਣੇ-ਹੁਣੇ ਪੰਜਾਬ ਨੂੰ ਤੰਦਰੁਸਤ ਰੱਖਣ ਵਾਸਤੇ ਪੰਜਾਬ ਦੇ ਸਾਰੇ ਪੈਂਹਠ ਲੱਖ ਪਰਿਵਾਰਾਂ ਨੂੰ ਦਸ ਲੱਖ ਰੁਪਏ ਤੱਕ ਦਾ ਜਿਹੜਾ ਜੀਵਨ ਬੀਮਾ ਸਕੀਮ ਹੈ, ਉਹਦੇ ਅੰਤਰਗਤ ਰਜਿਸਟਰ ਕੀਤਾ ਜਾ ਰਿਹਾ ਹੈ। ਪਹਿਲੀ ਵਾਰ ਹੋਇਆ ਕਿ ਸਿਹਤ ਕਾਰਡ ਬਣਾਉਣ ਲਈ ਆਮਦਨ ਦੀ ਸ਼ਰਤ ਖਤਮ ਕਰਤੀ। ਸਰਕਾਰੀ ਮੁਲਾਜ਼ਮ ਜਾਂ ਫਿਰ ਪੈਨਸ਼ਨਰ ਵੀ ਇਸ ਸਕੀਮ ਦੇ ਅੰਤਰਗਤ ਆਪਣਾ ਕਾਰਡ ਬਣਾਉਣਗੇ। ਦਸ ਲੱਖ ਰੁਪਈਆ ਇੱਕ ਸਾਲ ਦਾ ਉਹਦੇ ਅੰਤਰਗਤ ਉਹਨਾਂ ਦੇ ਪਰਿਵਾਰ ਦਾ, ਜੇ ਰੱਬ ਨਾ ਕਰੇ ਕੋਈ ਬਿਮਾਰੀ ਆਵੇ ਤਾਂ ਇਲਾਜ ਹੋਊਗਾ, ਜਿਹਦੇ ਵਿੱਚ ਵੱਡੇ ਵੱਡੇ ਪ੍ਰਾਈਵੇਟ ਹਸਪਤਾਲ ਤੇ ਸਾਰੇ ਸਰਕਾਰੀ ਹਸਪਤਾਲ ਸ਼ਾਮਿਲ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਬਾਰੇ ਡਿਟੇਲ ਨਾਲ, ਵਿਸਥਾਰ ਨਾਲ ਤੁਹਾਨੂੰ ਜਾਣਕਾਰੀ ਦਿੱਤੀ ਜਾਊ। ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਚੱਲ ਰਹੇ ਨੇ ਤੇ ਆਉਣ ਵਾਲੇ ਦਿਨਾਂ 'ਚ ਲਗਭਗ ਡੇਢ ਸੌ ਹੋਰ ਤਿਆਰ ਨੇ, ਹਜ਼ਾਰ ਦਾ ਅੰਕੜਾ ਜਲਦੀ ਛੂ ਲਾਂਗੇ। ਜੇ ਰੋਜ਼ਗਾਰ ਦੀ ਗੱਲ ਕਰੀਏ, ਇਸ ਵਕਤ ਜਿਸ ਵੇਲੇ ਆਪਾਂ ਸਾਰੇ ਹੁਸ਼ਿਆਰਪੁਰ ਦੇ ਇਸ ਗਰਾਊਂਡ ਦੇ ਵਿੱਚ ਗਣਤੰਤਰ ਦਿਵਸ ਤੇ ਪਹੁੰਚੇ ਹੋਏ ਹਾਂ, ਤਰੇਹਠ ਹਜ਼ਾਰ ਸਤਾਈ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਹਾਂ, ਬਿਨਾਂ ਕਿਸੇ ਫਰਮਾਇਸ਼ ਤੋਂ ਤੇ ਬਿਨਾਂ ਕਿਸੇ ਕੈਸ਼ ਤੋਂ। ਕੋਈ ਸਿਫਾਰਿਸ਼ ਨਹੀਂ, ਕੋਈ ਰਿਸ਼ਵਤ ਨਹੀਂ, ਮੈਰਿਟ ਦੇ ਆਧਾਰ ਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਦਿੱਤੀਆਂ ਜਾਣਗੀਆਂ। ਪੰਜਾਬ ਦੇ ਲਗਭਗ ਨੱਬੇ ਫੀਸਦੀ ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆ ਰਿਹਾ। ਇਹ ਬੜੀ ਵੱਡੀ ਸਮੱਸਿਆ ਸੀ। ਇੱਕ ਵਾਰੀ ਬਿਜਲੀ ਦਾ ਬਿੱਲ ਨਾ ਭਰਿਆ ਗਿਆ ਤਾਂ ਅਗਲੀ ਵਾਰ ਜੁਰਮਾਨਾ ਕਈ ਗੁਣਾ ਹੋ ਕੇ ਕਈ ਵਾਰੀ ਇੰਨੀ ਜ਼ਿਆਦਾ ਰਕਮ ਬਣ ਜਾਂਦੀ ਸੀ ਜੁਰਮਾਨਾ ਪਾ ਪਾ ਕੇ ਕਿ ਉਸ ਪਰਿਵਾਰ ਨੇ ਇੰਨੀ ਰਕਮ ਕਦੇ ਦੇਖੀ ਵੀ ਨਹੀਂ ਹੁੰਦੀ ਸੀ, ਗਿਣਨਾ ਤਾਂ ਛੱਡੋ।
ਛੇ ਸੌ ਯੂਨਿਟ ਤੱਕ ਦੀ ਬਿਜਲੀ ਮਾਫ ਹੈ ਤੇ ਨੱਬੇ ਫੀਸਦੀ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਔਰ ਇਹਦੇ ਵਿੱਚ ਵੀ ਸ਼ਰਤ ਕੋਈ ਨਹੀਂ, ਤੁਹਾਡਾ ਬਿਜਲੀ ਦਾ ਮੀਟਰ ਜਿਹੜਾ ਉਹ ਛੇ ਸੌ ਤੋਂ ਥੱਲੇ ਚਾਹੀਦਾ। ਭਾਵੇਂ ਤੁਹਾਡੇ ਏਸੀ ਲੱਗੇ ਆ ਘਰੇ, ਭਾਵੇਂ ਤੁਹਾਡੇ ਘਰ ਜਿੰਨੀ ਵੀ ਖਪਤ ਹੈ, ਕਿੰਨੇ ਕਿਲੋ ਵਾਟ ਦਾ ਵੀ ਤੁਹਾਡਾ ਲੋਡ ਹੈ, ਸਿਰਫ ਯੂਨਿਟ ਜਿਹੜੀ ਹੈ ਪੰਜ ਸੌ ਨੜਿਨਵੇਂ ਤੇ ਜੇ ਤੁਹਾਡਾ ਮੀਟਰ ਹੈ ਤਾਂ ਤੁਹਾਨੂੰ ਬਿਜਲੀ ਜਿਹੜੀ ਹੈ ਉਹ ਫ੍ਰੀ ਮਿਲੂਗੀ। ਤੇ ਝੋਨੇ ਦੇ ਸੀਜ਼ਨ ਵਾਸਤੇ ਖੇਤਾਂ ਵਾਲੀ ਬਿਜਲੀ ਅੱਠ ਘੰਟੇ ਨਿਰਵਿਘਨ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਕਿ ਫਸਲਾਂ ਵਾਸਤੇ ਜਿਹੜੀ ਬਿਜਲੀ ਮਿਲ ਰਹੀ ਹੈ ਸਿੰਚਾਈ ਵਾਸਤੇ, ਜ਼ਿਆਦਾਤਰ ਪੰਜਾਬ ਦੇ ਇਲਾਕਿਆਂ 'ਚੋਂ ਦਿਨੇ ਮਿਲ ਰਹੀ ਹੈ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਸਰਕਾਰੀ ਦਫ਼ਤਰਾਂ ਦਾ ਟਾਈਮ ਨੌਂ ਤੋਂ ਪੰਜ ਹੁੰਦਾ ਹੈ ਜਾਂ ਕਈ ਜਗ੍ਹਾ ਤੇ ਦਸ ਤੋਂ ਪੰਜ ਹੈ। ਕਈ ਵਾਰੀ ਮੌਸਮ ਮੁਤਾਬਕ ਅੱਠ ਤੋਂ ਚਾਰ ਵੀ ਹੋ ਜਾਂਦਾ ਹੈ। ਅੱਠ ਵਜੇ ਦਫ਼ਤਰ ਜਾਣਾ, ਚਾਰ ਵਜੇ ਆ ਜਾਣਾ। ਤਾਂ ਜਿਹੜਾ ਖੇਤ ਹੈ, ਜਿੱਥੇ ਆਪਣੇ ਵਾਸਤੇ ਅਨਾਜ ਉਗਦਾ ਹੈ, ਫਲ ਉਗਦੇ ਨੇ, ਸਬਜ਼ੀਆਂ ਉਗਦੀਆਂ ਨੇ, ਉਹ ਕਿਸਾਨ ਦਾ ਦਫ਼ਤਰ ਹੈ। ਪਰ ਉਹਦਾ ਦਫ਼ਤਰ ਜਾਣ ਦਾ ਕੋਈ ਟਾਈਮ ਨਹੀਂ। ਉਹਦੇ ਦਫ਼ਤਰ ਦਾ ਟਾਈਮ ਰਾਤ ਦੇ ਡੇਢ ਵਜੇ, ਉਹਦੇ ਦਫ਼ਤਰ ਦਾ ਟਾਈਮ ਸਵੇਰ ਦੇ ਦੋ ਵਜੇ, ਢਾਈ ਵਜੇ। ਸਰਦੀਆਂ ਦੇ ਵਿੱਚ ਅੱਜ ਕੱਲ ਕਣਕਾਂ ਨੂੰ ਪਾਣੀ ਲੱਗ ਰਹੇ ਨੇ। ਤੁਸੀਂ ਸੋਚੋ, ਜਿਸ ਵੇਲੇ ਆਪਾਂ ਹੀਟਰ ਲਾ ਕੇ ਦੋ ਦੋ ਤਿੰਨ ਤਿੰਨ ਰਜਾਈਆਂ ਬੱਚਿਆਂ ਦੇ ਉੱਤੇ ਦੇ ਕੇ ਘਰਾਂ 'ਚ ਸੁੱਤੇ ਪਏ ਹੁੰਨੇ ਆ, ਉਸ ਵੇਲੇ ਸਾਡਾ ਕਿਸਾਨ ਠੰਡੇ ਪਾਣੀ ਦੇ ਵਿੱਚ, ਜਿੱਥੇ ਕਿ ਉਹਦੇ ਹੱਥ ਪੈਰ ਨੀਲੇ ਹੁੰਦੇ ਜਾਂਦੇ ਨੇ, ਉੱਥੇ ਪਾਣੀ ਲਾ ਰਿਹਾ ਹੋਵੇ ਤੇ ਸਾਡਾ ਜਵਾਨ ਉਸ ਵੇਲੇ ਮਾਈਨਸ ਪੰਜਾਹ ਡਿਗਰੀ ਟੈਂਪਰੇਚਰ ਦੇ ਵਿੱਚ ਕਾਰਗਿਲ ਦੇ ਵਿੱਚ ਸਾਡੀ ਰੱਖਿਆ ਕਰ ਰਿਹਾ। ਜਵਾਨਾਂ ਦੀ ਰੱਖਿਆ ਬਿਲਕੁਲ ਵਾਜਬ ਹੈ, ਉਹਨਾਂ ਦੀ ਟ੍ਰੇਨਿੰਗ ਇਸ ਤਰੀਕੇ ਨਾਲ ਹੈ ਔਰ ਦੇਸ਼ ਦੇ ਦੁਸ਼ਮਣ ਦਾ ਕੋਈ ਟਾਈਮ ਨਹੀਂ ਕਿ ਉਹ ਕਦੋਂ ਹਮਲਾ ਕਰਦੇ ਜਾਂ ਕਦੋਂ ਉਹ ਕੋਈ ਛੇੜਛਾੜ ਕਰੇ। ਪਰ ਘੱਟੋ ਘੱਟ ਕਿਸਾਨਾਂ ਦੇ ਦਫ਼ਤਰ ਦਾ ਟਾਈਮ ਆਪਾਂ ਠੀਕ ਕਰ ਸਕਦੇ ਸੀ, ਉਹ ਆਪਣੇ ਹੱਥ 'ਚ ਹੈ। ਤਾਂ ਅਸੀਂ ਕਿਸਾਨਾਂ ਦੇ ਦਫ਼ਤਰ ਦਾ ਟਾਈਮ ਉਹ ਵੀ ਸਵੇਰੇ ਅੱਠ ਵਜੇ ਤੋਂ ਲੈ ਕੇ ਛੇ ਵਜੇ ਤੱਕ ਕਰਤਾ। ਜਦੋਂ ਮਰਜ਼ੀ ਦਿਨੇ ਜਾਓ, ਟਿਊਬਵੈੱਲ ਚਲਾਓ, ਫਸਲ ਨੂੰ ਪਾਣੀ ਲਾਓ, ਸ਼ਾਮ ਨੂੰ ਘਰੇ ਆ ਜਾਓ। ਮੈਨੂੰ ਬਹੁਤ ਸਾਰੀਆਂ ਵੀਡੀਓ ਆਈਆਂ। ਇੱਕ ਵੀਡੀਓ ਦੇ ਵਿੱਚ ਇੱਕ ਬਜ਼ੁਰਗ ਬੈਠੇ ਕਿਤੇ ਸੱਥ ਦੇ ਵਿੱਚ ਗੱਲਾਂ ਕਰ ਰਹੇ ਨੇ। ਉਹਦੇ ਵਿੱਚ ਕਹਿੰਦੇ ਕਿ ਬਹੁਤ ਸਾਲਾਂ ਬਾਅਦ, ਪਤਾ ਨਹੀਂ ਆਪਣੇ ਸੁਰਤ ਤੋਂ, ਹੋਸ਼ ਸੰਭਾਲਣ ਤੋਂ ਵੀ ਪਹਿਲਾਂ ਦੀਆਂ ਗੱਲਾਂ ਹੋਣਗੀਆਂ, ਕਿ ਬਹੁਤ ਸਾਲਾਂ ਬਾਅਦ ਦੋਨੋਂ ਡੰਗ ਦੀ ਰੋਟੀ ਸਵੇਰ ਦੀ ਤੇ ਸ਼ਾਮ ਦੀ ਘਰੇ ਖਾਣ ਲੱਗੇ ਆ। ਨਹੀਂ ਤਾਂ ਰਾਤ ਨੂੰ ਜਦ ਗਰਮੀਆਂ ਜਾਂਦੇ ਮੱਛਰ ਖਾ ਜਾਂਦਾ ਸੀ ਸਾਨੂੰ, ਸਰਦੀਆਂ ਜਾਂਦੇ ਤਾਂ ਸੱਪਾਂ ਦੀਆਂ ਸਿਰੀਆਂ ਮੱਧਦੇ ਜਾਂ ਠੰਡ ਦੇ ਵਿੱਚ ਮਰਦੇ ਸੀ। ਇਸੇ ਤਰ੍ਹਾਂ ਹੀ ਨਹਿਰੀ ਪਾਣੀ ਜਿਹੜਾ, ਉਹ ਵੀ ਅਸੀਂ ਲਗਭਗ ਵੀਹ ਤੋਂ ਤੀਹ ਸਾਲ ਪਹਿਲਾਂ ਤੋਂ ਬੰਦ ਪਏ ਉਨੱਤਰ ਸੌ ਉਣਹੱਤਰ ਸੌ ਕਿਲੋਮੀਟਰ ਤੋਂ ਵੱਧ ਲੰਬਾਈ ਵਾਲੇ ਅਠਾਰਾਂ ਹਜ਼ਾਰ ਤਿੰਨ ਸੌ ਉਣੰਜਾ ਖਾਲੇ ਮੁੜ ਕੇ ਚਾਲੂ ਕੀਤੇ ਨੇ। ਆਜ਼ਾਦੀ ਤੋਂ ਬਾਅਦ ਡੇਢ ਸੌ ਕਿਲੋਮੀਟਰ ਲੰਬੀ ਮਾਲਵਾ ਨਹਿਰ ਬਣਾਈ ਜਾ ਰਹੀ ਹੈ, ਜਿਹਤੇ ਤੇਈ ਸੌ ਕਰੋੜ ਰੁਪਇਆ ਖਰਚ ਹੋਊਗਾ ਤੇ ਉਹਦਾ ਬਜਟ ਤੇ ਉਹਦੀਆਂ ਸਾਰੀਆਂ ਹੋਰ ਜਿਹੜੀਆਂ ਜ਼ਮੀਨ ਅਕਵਾਇਰ ਕਰਨ ਦੀਆਂ ਰਸਮਾਂ ਜਿਹੜੀਆਂ ਜਲਦੀ ਪੂਰੀਆਂ ਹੋ ਜਾਣਗੀਆਂ। ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਾ ਰਹੇ। ਜੇ ਆਪਾਂ ਗੱਲ ਕਰੀਏ ਸਿੱਖਿਆ ਦੀ, ਮੇਰੇ ਸਾਹਮਣੇ ਪਿਆਰੇ ਪਿਆਰੇ ਬੱਚੇ ਬੈਠੇ ਆ। ਸਕੂਲ ਆਫ ਐਮੀਨੈਂਸ the parade we, parade ਦੇ ਵਿੱਚ ਬੱਚੇ ਸ਼ਾਮਲ ਨੇ। ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਜਿਹੜੇ ਨੇ, ਉਹਨਾਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਸਾਡੇ ਸਰਕਾਰੀ ਸਕੂਲਾਂ ਦੇ ਟੀਚਰਾਂ ਨੂੰ ਤੇ ਪ੍ਰਿੰਸੀਪਲਸ ਨੂੰ ਪੜ੍ਹਾਈ ਦੇ ਲੇਟੈਸਟ ਤਰੀਕੇ ਸਿਖਾਉਣ ਲਈ, ਕਿਉਂਕਿ ਪੜ੍ਹਾਈ ਕਰਾਉਣ ਦੇ ਤਰੀਕੇ ਬਦਲ ਗਏ। ਪਹਿਲਾਂ ਵਾਲਾ ਕੰਮ ਨਹੀਂ ਰਿਹਾ ਰੱਟਾ ਸਿਸਟਮ, ਪਹਿਲਾਂ ਵਾਲਾ ਕੰਮ ਨਹੀਂ ਰਿਹਾ ਰਫ ਕਾਪੀ, ਪਹਿਲਾਂ ਵਾਲਾ ਕੰਮ ਨਹੀਂ ਰਿਹਾ ਗਾਈਡਾਂ ਤੇ ਨਿਸ਼ਾਨੀਆਂ ਲਵਾ ਦਿਓ। ਪੜ੍ਹਾਈ ਦੇ ਤਰੀਕੇ ਬਦਲ ਗਏ। ਉਹਨਾਂ ਤਰੀਕਿਆਂ ਨੂੰ ਸਿਖਾਉਣ ਵਾਸਤੇ ਸਾਡੇ ਸਕੂਲ ਦੇ ਟੀਚਰਾਂ ਨੂੰ, ਕਾਬਲ ਪ੍ਰਿੰਸੀਪਲਸ, ਹੈਡਮਾਸਟਰਾਂ ਨੂੰ ਸਿੰਗਾਪੁਰ ਟ੍ਰੇਨਿੰਗ ਵਾਸਤੇ ਭੇਜਿਆ ਜਾ ਰਿਹਾ ਹੈ, ਆਈਆਈਐਮ ਅਹਿਮਦਾਬਾਦ ਭੇਜਿਆ ਜਾ ਰਿਹਾ ਹੈ ਤੇ ਦੁਨੀਆ ਦੇ ਵਿੱਚ ਸਭ ਤੋਂ ਵਧੀਆ ਟ੍ਰੇਨਿੰਗ ਜਿਹੜੀਆਂ ਐਜੂਕੇਸ਼ਨ ਦੀਆਂ ਟ੍ਰੇਨਿੰਗ ਅਕੈਡਮੀਜ਼ ਵਾਲਾ ਦੇਸ਼ ਮੰਨਿਆ ਜਾਂਦਾ ਫਿਨਲੈਂਡ, ਫਿਨਲੈਂਡ ਉਹਨਾਂ ਬੱਚਿਆਂ ਨੂੰ ਭੇਜਿਆ ਜਾ ਰਿਹਾ, ਉਹਨਾਂ ਟੀਚਰਸ ਨੂੰ ਭੇਜਿਆ ਜਾ ਰਿਹਾ ਤਾਂ ਕਿ ਉਹ ਇੱਥੇ ਆ ਕੇ ਆਪਣੇ ਕੁਲੀਗਸ ਨੂੰ ਵੀ ਟ੍ਰੇਨ ਕਰਨ ਤੇ ਬੱਚਿਆਂ ਨੂੰ ਸਿੱਖਿਆ ਦੇਣ। ਆਮ ਤੌਰ ਤੇ ਜਦੋਂ ਅਸੀਂ ਜਾਂਦੇ ਸੀ ਤਾਂ ਲੋਕ ਕਹਿੰਦੇ ਸੀ ਸਾਡਾ ਸਕੂਲ ਜਿਹੜਾ ਉਹ ਅੱਠਵੀਂ ਦਾ, ਦਸਵੀਂ ਦਾ ਕਰ ਦਿਓ ਜੀ। ਮੈਂ ਪੁੱਛਦਾ ਸੀਗਾ ਦਸਵੀਂ ਵਾਲਾ ਸਕੂਲ ਕਿੰਨੀ ਦੂਰ ਹੈ? ਪੰਜ ਕਿਲੋਮੀਟਰ ਹੈ ਜੀ, ਛੇ ਕਿਲੋਮੀਟਰ ਹੈ ਜੀ, ਦਸ ਕਿਲੋਮੀਟਰ ਹੈ। ਪੰਜ ਕਿਲੋਮੀਟਰ ਤਾਂ ਦਸ ਕਿਲੋਮੀਟਰ ਵੀ ਬੱਚਿਆਂ ਨੂੰ ਕੋਈ ਸਾਧਨ ਹੈ ਨਹੀਂ ਜਾਣ ਦਾ, ਤਾਂ ਖਾਸ ਤੌਰ ਤੇ ਬੱਚਿਆਂ ਨੂੰ, ਹੁਸ਼ਿਆਰ ਬੱਚਿਆਂ ਨੂੰ ਵੀ ਜਿਹੜੇ ਪੜ੍ਹਨਾ ਚਾਹੁੰਦੀਆਂ, ਕੁਝ ਕਰਨਾ ਚਾਹੁੰਦੀਆਂ, ਉਹਨਾਂ ਨੂੰ ਵੀ ਮਾਪੇ ਜਿਹੜੇ ਨੇ ਸਕੂਲੋਂ ਇਸ ਕਰਕੇ ਹਟਾ ਲੈਂਦੇ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਮਾਹੌਲ ਠੀਕ ਨਹੀਂ ਜੀ, ਕੱਲੀਆਂ ਕਿਵੇਂ ਜਾਣਗੀਆਂ। ਜਾਂ ਤਾਂ ਟਰਾਲੀਆਂ ਦੇ ਡਾਲਿਆਂ ਤੇ ਲੰਮ ਕੇ ਜਾਂਦੀਆਂ ਸੀ, ਬੱਸਾਂ ਦੇ ਜਾਲਾਂ ਤੇ ਲੰਮ ਕੇ ਜਾਂਦੀਆਂ ਸੀ, ਜਾਂ ਅਜਨਬੀਆਂ ਤੋਂ ਰਾਈਡ ਮੰਗਦੀਆਂ ਸੀ। ਤਾਂ ਅਸੀਂ ਬੱਸਾਂ ਦੀ ਸ਼ੁਰੂਆਤ ਕੀਤੀ ਹੈ ਪ੍ਰਾਈਵੇਟ ਸਕੂਲਾਂ ਵਾਂਗੂ ਸਰਕਾਰੀ ਸਕੂਲਾਂ ਵਿੱਚ ਵੀ ਬੱਸਾਂ ਲੈ ਕੇ ਜਾਣ। ਸਕੂਲ ਬਾਅਦ ਚ ਬਣਾ ਲਾਂਗੇ, ਪਹਿਲਾਂ ਇਮੀਡੀਏਟਲੀ ਬੱਚਿਆਂ ਦਾ ਕਰੀਅਰ ਜਿਹੜਾ ਉਹ 'ਚ ਕੋਈ ਰੁਕਾਵਟ ਨਾ ਆਵੇ, ਪੜ੍ਹਾਈ 'ਚ ਕੋਈ ਰੁਕਾਵਟ ਨਾ ਆਵੇ। ਇਸ ਵਕਤ ਦਸ ਹਜ਼ਾਰ ਤੋਂ ਵੱਧ ਬੱਚੀਆਂ ਸਾਡੀਆਂ ਉਹ ਆਪਣੇ ਪਿੰਡੋਂ ਦੂਸਰੇ ਸਕੂਲ ਜਾ ਕੇ ਵਾਪਸ ਪੜ੍ਹ ਕੇ ਆਉਂਦੀਆਂ ਨੇ ਬੱਸਾਂ ਰਾਹੀਂ। ਔਰ ਪੰਜਾਬ ਦੇ ਨੈਸ਼ਨਲ ਅਚੀਵਮੈਂਟ ਸਰਵੇ ਦੇ ਵਿੱਚ ਜੋ ਭਾਰਤ ਸਰਕਾਰ ਨੇ ਕੀਤਾ, ਸੂਬਾ ਪਹਿਲਾਂ ਅਠਾਰ੍ਹਵੇਂ ਜਾਂ ਉੱਨੀਵੇਂ ਨੰਬਰ ਤੇ ਸੀ। ਇਸ ਵਕਤ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਪੰਜਾਬ ਪੜ੍ਹਾਈ ਦੇ ਨੈਸ਼ਨਲ ਅਚੀਵਮੈਂਟ ਸਰਵੇ ਦੇ ਵਿੱਚ ਪਹਿਲੇ ਨੰਬਰ ਤੇ ਆ ਗਿਆ। ਦੂਜੇ ਨੰਬਰ ਤੇ ਕੇਰਲਾ ਹੈ, ਜੋ ਕਿ ਹਮੇਸ਼ਾ ਪਹਿਲੇ ਨੰਬਰ ਤੇ ਰਹਿੰਦਾ ਸੀ। ਇਸ ਵਾਰ ਅਸੀਂ ਕੇਰਲਾ ਨੂੰ ਪਛਾੜ ਕੇ ਪਹਿਲੇ ਨੰਬਰ ਤੇ ਆਏ। ਸਾਡੇ ਲਈ ਬੜੇ ਮਾਣ ਦੀ ਗੱਲ ਹੈ ਕਿ ਸਰਕਾਰੀ ਸਕੂਲਾਂ ਦੇ ਦੋ ਸੌ ਪੈਂਹਠ ਵਿਦਿਆਰਥੀਆਂ ਨੇ ਜੇ ਈ ਈ ਮੇਨਸ, ਪੰਤਾਲੀ ਨੇ ਜੇ ਈ ਈ ਐਡਵਾਂਸ ਤੇ ਅੱਠ ਸੌ ਸੰਤਾਲੀ ਬੱਚਿਆਂ ਨੇ ਨੀਟ ਦਾ ਟੈਸਟ ਪਾਸ ਕੀਤਾ, ਜਿਹੜੇ ਵੱਡੇ ਹੋ ਕੇ ਅੱਗੇ ਫਿਊਚਰ ਦੇ ਵਿੱਚ ਬਹੁਤ ਵੱਡੇ ਵੱਡੇ ਅਫਸਰ ਤੇ ਡਾਕਟਰ ਬਣਨਗੇ, ਦੇਸ਼ ਦੀ ਸੇਵਾ ਕਰਨਗੇ। ਇੰਡਸਟਰੀ ਦੀ ਗੱਲ ਕਰੀਏ, ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਇੱਕ ਲੱਖ ਉਣੰਜਾ ਹਜ਼ਾਰ ਕਰੋੜ ਰੁਪਏ ਦਾ ਨਿਵੇਸ਼ ਹੋਇਆ, ਜਿਹਦੇ ਨਾਲ ਪੰਜ ਲੱਖ ਵੀਹ ਹਜ਼ਾਰ ਨੌਜਵਾਨਾਂ ਨੂੰ ਸਿੱਧੇ ਜਾਂ ਅਸਿੱਧੇ ਰੂਪ 'ਚ ਰੋਜ਼ਗਾਰ ਮਿਲਿਆ। ਮੋਹਾਲੀ ਦੇ ਵਿੱਚ ਤੇਰਾਂ ਤਰੀਕ ਤੋਂ ਪੰਦਰਾਂ ਪੰਦਰਾਂ ਤਰੀਕ ਤੱਕ, ਤੇਰਾਂ, ਚੌਦਾਂ, ਪੰਦਰਾਂ ਮਾਰਚ ਨੂੰ ਪੰਜਾਬ ਨਿਵੇਸ਼ ਸੰਮੇਲਨ, ਇਨਵੈਸਟ ਪੰਜਾਬ ਸਮਿਟ ਕਰਾਇਆ ਜਾ ਰਿਹਾ, ਜਿਸ 'ਚ ਦੇਸ਼ ਵਿਦੇਸ਼ ਦੇ ਵੱਡੇ ਵੱਡੇ ਉਦਯੋਗਪਤੀ ਸ਼ਾਮਲ ਹੋਣਗੇ, ਤਾਂ ਕਿ ਸਾਡੇ ਸੂਬੇ ਦੇ ਵਿੱਚ ਹਰ ਕਿਸਮ ਦੀ ਦੁਨੀਆ ਦੀ ਲੇਟੈਸਟ ਇੰਡਸਟਰੀ ਇੱਥੇ ਆਵੇ ਤੇ ਸਾਡੇ ਬੱਚਿਆਂ ਨੂੰ ਸਾਡੀਆਂ ਡਿਗਰੀਆਂ ਮੁਤਾਬਕ ਹੀ, ਉਹਨਾਂ ਦੀਆਂ ਡਿਗਰੀਆਂ ਮੁਤਾਬਕ ਹੀ ਉਹਨਾਂ ਨੂੰ ਇੱਥੇ ਹੀ ਕੰਮ ਮਿਲਣ, ਵਿਦੇਸ਼ਾਂ 'ਚ ਜਾ ਕੇ ਰੁਲਣਾ ਨਾ ਪਵੇ। ਦੇਸ਼ ਦਾ ਸਭ ਤੋਂ ਵੱਧ ਗੰਨੇ ਦਾ ਭਾਅ ਪੰਜਾਬ ਸੂਬਾ ਦੇ ਰਿਹਾ ਹੈ ਪਿਛਲੇ ਕਈ ਸਾਲਾਂ ਤੋਂ। ਚਾਰ ਸੌ ਸੋਲਾਂ ਰੁਪਏ ਪ੍ਰਤੀ ਕੁਇੰਟਲ ਇਸ ਵਕਤ ਭਾਅ ਹੈ, ਜੋ ਦੇਸ਼ ਦਾ ਸਭ ਤੋਂ ਵੱਧ ਭਾਅ ਹੈ। ਤੇ ਮੈਂ ਕਿਸਾਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਇਸ ਵਾਰ ਪਰਾਲੀ ਸਾੜਨ ਦੇ ਜਿਹੜੇ ਕੇਸ ਨੇ, ਉਹਨਾਂ ਦੇ ਵਿੱਚ ਤਰਵੰਜਾ ਫੀਸਦੀ ਦੀ ਕਮੀ ਆਈ ਹੈ। ਦੋ ਹਜ਼ਾਰ ਪੱਚੀ ਚ ਪਰਾਲੀ ਸਾੜਨ ਦੇ ਮਾਮਲੇ ਘਟ ਕੇ ਪੰਜ ਹਜ਼ਾਰ ਇੱਕ ਸੌ ਚੌਦਾਂ ਰਹਿ ਗਏ, ਜਿਹੜੇ ਕਿ ਚੌਵੀ ਚ ਦਸ ਹਜ਼ਾਰ ਨੌ ਸੌ ਨੌ ਸੀ।
ਕੁਝ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਇਨਡਾਇਰੈਕਟਲੀ ਹਿੱਟ ਕਰਦੀਆਂ ਨੇ। ਟੋਲ ਪਲਾਜ਼ੇ, ਹੁਸ਼ਿਆਰਪੁਰ ਵਾਲਿਆਂ ਨੂੰ ਸ਼ਾਇਦ ਟੋਲ ਪਲਾਜ਼ਿਆਂ ਬਾਰੇ ਕੁਝ ਦੱਸਣ ਦੀ ਲੋੜ ਨਹੀਂ। ਸਭ ਤੋਂ ਵੱਧ ਟੋਲ ਪਲਾਜ਼ੇ ਜਦੋਂ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਨੂੰ ਜਾਓਗੇ, ਦਸੂਹੇ ਨੂੰ ਜਾਓਗੇ, ਟਾਂਡੇ ਨੂੰ ਜਾਓਗੇ, ਜਲੰਧਰ ਨੂੰ ਜਾਓਗੇ, ਜਿੱਧਰ ਨੂੰ ਮਰਜ਼ੀ ਜਾਓਗੇ, ਕਿਤੇ ਨਾ ਕਿਤੇ ਤੁਹਾਨੂੰ ਦਸ ਵੀਹ ਕਿਲੋਮੀਟਰ ਤੇ ਕੋਈ ਨਾ ਕੋਈ ਟੋਲ ਪਲਾਜ਼ਾ ਆਊਗਾ। ਇਸ ਵਕਤ ਅਸੀਂ ਇੱਕੀ ਟੋਲ ਪਲਾਜ਼ੇ ਬੰਦ ਕਰ ਚੁੱਕੇ ਹਾਂ, ਜਿਹਦੇ ਨਾਲ ਲੋਕਾਂ ਦਾ ਸਤਾਹਠ ਲੱਖ ਸਤੱਤਰ ਹਜ਼ਾਰ ਰੁਪਈਆ ਹਰ ਰੋਜ਼ ਦੀ ਬਚਤ ਹੋ ਰਹੀ ਹੈ। ਤੁਹਾਡੇ ਵੀ ਜਿਹੜੇ ਟੋਲ ਪਲਾਜ਼ੇ ਆ ਬੰਦ ਕੀਤੇ ਨੇ ਸਾਰੇ, ਟਾਂਡੇ ਵਾਲਾ, ਦਸੂਹੇ ਵਾਲਾ ਵੀ ਕੀਤਾ ਹੈ। ਇਹ ਕਿਤੇ ਨਾ ਕਿਤੇ ਜਾ ਕੇ ਬਜਟ ਤੇ ਬਹੁਤ ਅਸਰ ਪੈਂਦਾ। ਜਿਹੜੀਆਂ ਜਿਹੜੇ ਸਕੂਲਾਂ ਦੀਆਂ ਫੀਸਾਂ ਨਾਲ ਜਾਂ ਆਮ ਆਦਮੀ ਕਲੀਨਿਕਾਂ 'ਚ ਮੁਫਤ ਦੀ ਦਵਾਈ ਲੈਣ ਨਾਲ ਜਾਂ ਬਿਜਲੀ ਦਾ ਫ੍ਰੀ ਆਉਣ ਨਾਲ ਜਿਹੜੇ ਪੈਸੇ ਬਚਦੇ ਆ, ਉਹ ਕਿਤੇ ਨਾ ਕਿਤੇ ਮਾਪੇ ਜਿਹੜੇ ਨੇ ਉਹ ਆਪਣੇ ਬੱਚਿਆਂ ਦੀ ਪੜ੍ਹਾਈ ਤੇ ਜਾਂ ਘਰ ਦੀ ਜਿਹੜੀ ਆਰਥਿਕ ਹਾਲਤ ਜਦੋਂ ਸੁਧਰ ਜਾਂਦੀ ਹੈ ਤਾਂ ਉਹ ਘਰ ਦੇ ਵਿੱਚ ਕੁਝ ਹੋਰ ਸਹੂਲਤਾਂ ਵਾਸਤੇ ਖਰਚਦੇ ਨੇ। ਡਿਊਟੀ ਦੌਰਾਨ ਸ਼ਹੀਦ ਹੋਣ ਵਾਲੇ ਫੌਜੀ ਜਵਾਨਾਂ ਨੂੰ ਤੇ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਇੱਕ ਕਰੋੜ ਰੁਪਈਆ ਆਰਥਿਕ ਮਦਦ ਹੈ। ਹਾਲਾਂਕਿ ਕੋਈ ਇੱਕ ਕਰੋੜ ਰੁਪਏ ਨਾਲ ਕੋਈ ਜਾਨ ਵਾਪਸ ਨਹੀਂ ਆਉਂਦੀ, ਸ਼ਹਾਦਤ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਪਰਿਵਾਰ ਜਿਹੜਾ ਖੱਜਲ ਖੁਆਰੀ ਚ ਨਾ ਰੋਲੇ ਬਾਅਦ ਚ, ਉਹਦੇ ਵਾਸਤੇ ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਖੜਦੇ ਹਾਂ। ਅਸੀਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲੇ ਸਮਝਦੇ ਹਾਂ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌਵਾਂ ਸ਼ਹੀਦੀ ਦਿਹਾੜਾ ਸਾਨੂੰ ਮਨਾਉਣ ਦਾ ਸੁਭਾਗ ਪ੍ਰਾਪਤ ਹੋਇਆ। ਬੜੀ ਲਾਸਾਨੀ ਕੁਰਬਾਨੀ ਹੈ ਗੁਰੂ ਸਾਹਿਬ ਦੀ। ਸਾਡੀਆਂ ਕੁਰਬਾਨੀਆਂ ਜੇ ਲਾਸਾਨੀ ਨੇ, ਜਿਨ੍ਹਾਂ ਦੀ ਕੋਈ ਮਿਸਾਲ ਨਹੀਂ ਮਿਲਦੀ ਦੁਨੀਆ 'ਚ, ਜੇ ਕੁਰਬਾਨੀਆਂ ਇਹੋ ਜਿਹੀਆਂ ਨੇ ਤਾਂ ਫਿਰ ਉਹਨਾਂ ਕੁਰਬਾਨੀਆਂ ਦੀਆਂ ਸ਼ਤਾਬਦੀਆਂ ਜਾਂ ਉਹਨਾਂ ਦੇ ਦਿਹਾੜੇ ਮਨਾਉਣ ਦੇ ਜਿਹੜੇ ਤਰੀਕੇ ਨੇ ਉਹ ਵੀ ਲਾਸਾਨੀ ਹੋਣੇ ਚਾਹੀਦੇ, ਉਹਨਾਂ ਦੀ ਵੀ ਮਿਸਾਲ ਨਹੀਂ ਮਿਲਣੀ ਚਾਹੀਦੀ ਕਿਤੇ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਾਢੇ ਤਿੰਨ ਸੌ ਸਾਲਾ ਸਮਾਗਮ ਕਰਾਏ ਗਏ, ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਪੰਜਾਬ ਸਰਕਾਰ ਵੱਲੋਂ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਹਾਂ ਕਿ ਪਰਮਾਤਮਾ ਨੇ ਸਮੱਤ ਬਖਸ਼ੀ, ਗੁਰੂ ਨੇ ਬਲ ਬਖਸ਼ਿਆ ਕਿ ਅਸੀਂ ਮਿਲ ਕੇ ਸਾਰਾ ਇਹ ਜਿਹੜਾ ਸਮਾਗਮ ਉਹ ਨੇਪਰੇ ਚਾੜ੍ਹ ਸਕੇ। ਔਰ ਖਜ਼ਾਨੇ ਦੀ ਉਹਨਾਂ ਗੁਰੂਆਂ ਵਾਸਤੇ ਜਿਨ੍ਹਾਂ ਤੋਂ ਆਪਾਂ ਆਪ ਖਜ਼ਾਨਾ ਮੰਗਣ ਜਾਂਦੇ ਹਾਂ ਕਿ ਸਾਡੇ ਘਰ ਨੂੰ ਤਰੱਕੀਆਂ ਬਖਸ਼ੀ ਪ੍ਰਮਾਤਮਾ, ਤੰਦਰੁਸਤੀਆਂ ਬਖਸ਼ੀ, ਉਹਨਾਂ ਉਹਨਾਂ ਵਾਸਤੇ ਖਜ਼ਾਨੇ ਦੀ ਕੋਈ ਘਾਟ ਨਹੀਂ, ਉਹਨੂੰ ਖਜ਼ਾਨਾ ਉਹਨਾਂ ਦਾ ਹੀ ਹੈ, ਉਹਨਾਂ ਨੂੰ ਖੋਲ੍ਹ ਕੇ ਰੱਖਤਾ।
ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵੀਹ ਕਰੋੜ ਰੁਪਏ ਦੀ ਲਾਗਤ ਨਾਲ ਭਾਈ ਜੈਤਾ ਜੀ ਦੀ ਯਾਦਗਾਰ ਸਮਰਪਿਤ ਕੀਤੀ ਗਈ ਹੈ। ਪੰਜਾਬ ਦੇ ਸਿੱਖਾਂ ਦੇ ਪਵਿੱਤਰ ਤਖਤ ਸਾਹਿਬਾਨ ਤਿੰਨ ਸ਼ਹਿਰ ਨੇ, ਸ਼੍ਰੀ ਅਨੰਦਪੁਰ ਸਾਹਿਬ ਜੀ, ਸ਼੍ਰੀ ਅਨੰਦਪੁਰ ਸਾਹਿਬ ਤੇ ਸ੍ਰੀ ਤਲਵੰਡੀ ਸਾਬੋ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਗਿਆ। ਵਿਧਾਨ ਸਭਾ ਪਹਿਲੀ ਵਾਰ ਹੋਇਆ ਆਜ਼ਾਦੀ ਤੋਂ ਬਾਅਦ ਜਦੋਂ ਦਾ ਪੰਜਾਬ ਬਣਿਆ ਕਿ ਵਿਧਾਨ ਸਭਾ ਚੱਲ ਕੇ ਚੰਡੀਗੜ੍ਹੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਦੇ ਚਰਨਾਂ ਦੇ ਵਿੱਚ ਲਾਈ ਗਈ। ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ, ਜਿਹਦੇ ਵਿੱਚ ਲੋਕਾਂ ਨੂੰ, ਖਾਸ ਤੌਰ ਤੇ ਬਜ਼ੁਰਗਾਂ ਨੂੰ ਵੱਖ-ਵੱਖ ਧਾਰਮਿਕ ਸਥਾਨਾਂ ਦੀ ਯਾਤਰਾ ਕਰਾਈ ਜਾਂਦੀ ਹੈ। ਬਹੁਤ ਸਾਰੇ ਮੈਨੂੰ ਫੋਨ ਆਉਂਦੇ ਨੇ ਜਾਂ ਮੈਂ ਮਿਲਦਾ ਵੀ ਰਹਿਣਾ, ਵੀਡੀਓ ਵੀ ਦੇਖਦਾ ਰਹਿਣਾ। ਬਹੁਤ ਸਾਰੇ ਬਜ਼ੁਰਗ ਇਹੋ ਜਿਹੇ ਨੇ ਕਿ ਸੱਤਰ ਸਾਲ ਦੀ ਉਮਰ ਹੈ ਜੀ, ਪਹਿਲੀ ਵਾਰ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਹੇ ਹਾਂ ਜ਼ਿੰਦਗੀ 'ਚ, ਪਹਿਲੀ ਵਾਰ ਸਾਲਾਸਰ ਜਾ ਰਹੇ ਹਾਂ ਜੀ, ਪਹਿਲੀ ਵਾਰ ਰਾਮ ਤੀਰਥ ਚੱਲੇ ਹਾਂ ਜੀ ਮੱਥਾ ਟੇਕਣ, ਪਹਿਲੀ ਵਾਰ ਅਨੰਦਪੁਰ ਸਾਹਿਬ, ਪਹਿਲੀ ਵਾਰ ਅਜਮੇਰ ਸ਼ਰੀਫ ਚੱਲੇ ਹਾਂ ਜੀ। ਹਰ ਧਰਮ ਦੇ ਜਿੰਨੇ ਵੀ ਧਾਰਮਿਕ ਸਥਾਨ ਨੇ, ਉੱਥੇ ਵਾਸਤੇ ਅਸੀਂ ਬੱਸਾਂ ਚਲਾਵਾਂਗੇ। ਜਿਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਮਨਾਇਆ, ਬਿਲਕੁਲ ਉਸੇ ਤਰ੍ਹਾਂ ਹੀ ਸ੍ਰੀ ਗੁਰੂ ਰਵਿਦਾਸ ਜੀ ਦਾ ਸਾਢੇ ਛੇ ਸੌ ਸਾਲਾ ਆ ਰਿਹਾ ਹੈ। ਇੱਕ ਫਰਵਰੀ ਨੂੰ ਪ੍ਰਕਾਸ਼ ਪੁਰਬ ਹੈ, ਉਸ ਤੋਂ ਬਾਅਦ ਅਗਲੀ ਵੀਹ ਫਰਵਰੀ ਤੱਕ, ਅਗਲੇ ਸਾਲ ਦੀ ਵੀਹ ਫਰਵਰੀ ਛੱਬੀ ਤੱਕ ਸਾਢੇ ਛੇ ਸੌ ਸਾਲਾਂ ਦੀਆਂ ਤਿਆਰੀਆਂ, ਉਹਦੇ ਸਮਾਗਮ ਬਿਲਕੁਲ ਉਸੇ ਤਰ੍ਹਾਂ ਹੋਣਗੇ ਜਿਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮਨਾਏ ਗਏ ਨੇ। ਕਿਉਂਕਿ ਸ੍ਰੀ ਗੁਰੂ ਰਵਿਦਾਸ ਜੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਖੁਰਾਲਗੜ੍ਹ ਪਿੰਡ ਦੇ ਵਿੱਚ ਬੜਾ ਸਮਾਂ ਉਹਨਾਂ ਨੇ ਆਪਣੇ ਜੀਵਨ ਦਾ ਬਿਤਾਇਆ ਤੇ ਉਹਨਾਂ ਦੀ ਬਾਣੀ ਜਿਹੜੀ ਹੈ ਉਹ ਪਵਿੱਤਰ ਤੇ ਮਹਾਨਤਮ ਦੁਨੀਆ ਦਾ ਜਿਹੜਾ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਸੜਕ ਸੁਰੱਖਿਆ ਫੋਰਸ, ਇਹ ਨਵੀਂ ਕਿਸਮ ਦੀ ਇੱਕ ਅਸੀਂ ਪਹਿਲ ਕੀਤੀ ਜਿਹੜੀ ਜਿਹਦੀ ਦੇਸ਼ ਦੇ ਵਿੱਚ ਬਹੁਤ ਪ੍ਰਸ਼ੰਸਾ ਹੋ ਰਹੀ ਹੈ। ਪੰਜਾਬ ਜਿਹੜਾ ਉਹ ਸਭ ਤੋਂ ਟੌਪ ਤੇ ਸੀ ਸੜਕ ਹਾਦਸਿਆਂ ਦੇ ਵਿੱਚ, ਮੌਤਾਂ ਦੇ ਵਿੱਚ। ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਤਾਂ ਮੈਂ ਉੱਥੇ ਡਾਟਾ ਕਢਾਇਆ ਸੀ, ਉਸ ਵੇਲੇ ਚੌਦਾਂ ਜਾਂ ਪੰਦਰਾਂ ਪਰ ਡੇ, ਇੱਕ ਦਿਨ 'ਚ ਚੌਦਾਂ ਜਾਂ ਪੰਦਰਾਂ ਮੌਤਾਂ ਇੱਕ ਦਿਨ 'ਚ। ਜੇ ਇਹਨੂੰ ਆਪਾਂ ਮਹੀਨਿਆਂ ਨਾਲ ਤੇ ਸਾਲ ਨਾਲ ਗੁਣਾ ਕਰ ਲਈਏ ਤਾਂ ਪੰਜ ਹਜ਼ਾਰ ਤੋਂ ਉੱਪਰ ਬਣਦਾ ਜੀ। ਐਸਐਸਐਫ ਬਣਾਈ, ਸੜਕ ਸੁਰੱਖਿਆ ਫੋਰਸ, ਤੇ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਹੁਣ ਤੱਕ ਸੜਕ ਤੇ ਔਨ the spot ਜਿਹੜੀਆਂ ਮੌਤਾਂ ਹੁੰਦੀਆਂ ਸੀ ਉਹਨਾਂ ਦੇ ਵਿੱਚ ਅੜਤਾਲੀ ਤੋਂ ਪੰਜਾਹ ਪਰਸੈਂਟ ਦੀ ਕਮੀ ਆ ਗਈ। ਇਹ ਮੈਂ ਨਹੀਂ ਕਹਿ ਰਿਹਾ, ਇਹ ਇੱਕ ਰਾਜ ਸਭਾ ਦੇ ਵਿੱਚ ਸਵਾਲ ਆਇਆ ਤਾਂ ਉੱਥੇ ਦੇਸ਼ ਦੇ ਟਰਾਂਸਪੋਰਟ ਮੰਤਰੀ ਨੇ ਇੱਕ ਜਵਾਬ ਦੌਰਾਨ ਦੱਸਿਆ, ਤੇ ਹੁਣ ਉਹ ਕਈ ਸੂਬੇ ਸਾਥੋਂ ਉਹਦੇ ਬਾਰੇ ਪੁੱਛ ਰਹੇ ਨੇ ਕਿ ਕਿਸ ਤਰ੍ਹਾਂ ਇਹ ਟ੍ਰੇਨਿੰਗ ਦਿੱਤੀ ਤੇ ਉਹਨਾਂ ਕੋਲੇ ਕੀ ਕੀ ਐਸਐਸਐਫ ਵਾਲਿਆਂ ਕੋਲੇ। ਮੈਂ ਉਹਨਾਂ ਜਵਾਨਾਂ ਨੂੰ, ਸਾਰਿਆਂ ਨੂੰ, ਮੁੰਡੇ ਕੁੜੀਆਂ ਨੂੰ ਬਹੁਤ ਵਧਾਈ ਦਿੰਨਾ ਕਿ ਉਹਨਾਂ ਨੇ ਬਹੁਤ ਸਾਰੀਆਂ ਜਾਨਾਂ ਬਚਾਈਆਂ। ਕੱਲੀਆਂ ਜਾਨਾਂ ਨਹੀਂ ਬਚਾਈਆਂ, ਕਈ ਕਰੋੜਾਂ ਰੁਪਏ ਦੀ ਕੀਮਤ ਦਾ ਸੋਨਾ।